ਜਿੱਡੀ ਮੈਂ ਉੱਡੀ ਜਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ। ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਗੁਰਪ੍ਰੀਤ ਨੂੰ ਮਿਲਾਵਾਂਗੇ ਤੁਹਾਨੂੰ ਝਾਮਕਿਆਂ ਵਾਲੇ ਭਰਾ ਨੂੰ। ਤਿੰਨ ਐਨੀਮਲ ਰਹਿਣਗੇ ਇਸ ਵੀਡੀਓ ਦੇ ਵਿੱਚ, ਤਿੰਨੇ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ, ਬਹੁਤ ਚੰਗੇ ਦੁੱਧ ਤੋਂ ਸਟਾਰਟ ਹੋਈਆਂ। ਇਹਨਾਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਵੀਰ ਤੋਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਇੱਕ ਇਹ ਖੜੀ ਆ, ਬਹੁਤ ਚੰਗੇ ਕੱਦ ਕਾਠ ਦੀ ਤੇ ਵੱਡੀ ਝੋਟੀ, ਇਹਦਾ ਵੀ ਜਾਇਜ਼ਾ ਲੈਨੇ ਆ। ਤੇ ਆਜੋ ਆਪਾਂ ਇੱਥੋਂ ਸ਼ੁਰੂ ਕਰੀਏ। ਵੇਖਿਓ ਵੀਡੀਓ ਐਂਡ ਤੱਕ, ਜਿਹੜੀ ਪਸੰਦ ਆ ਗਈ ਉਹ ਕਰਕੇ ਤਸੱਲੀ ਕਰਿਓ ਖਰੀਦਦਾਰੀ। ਗੁਰਪ੍ਰੀਤ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ,
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਐਨ ਪੂਰੀ ਚੜ੍ਹਦੀ ਕਲਾ।
ਸ਼ੁਕਰ ਆ ਪਰਮਾਤਮਾ ਚੜ੍ਹਦੀ ਕਲਾ ਹੀ ਰੱਖੇ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ?
ਆਪਣਾ ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਜੀ ਆਪਣਾ ਨੜਿਨਵੇਂ ਇੱਕ ਤਰਤਾਲੀ ਸਤਾਰਾਂ ਨੌ ਤੇਈ, ਨੜਿਨਵੇਂ ਇੱਕ ਤਰਤਾਲੀ ਸਤਾਰਾਂ ਨੌ ਤੇਈ।
ਓਕੇ, ਇਹ ਤੇ ਕਰੇ ਸੰਪਰਕ।
ਹਾਂਜੀ ਹਾਂਜੀ।
ਤੇ ਝੋਟੀਆਂ ਫਿਰ ਐਤਕੀ ਕਿਹੜੇ ਏਰੀਏ ਚੋਂ ਆ?
ਝੋਟੀਆਂ ਸੰਧੂ ਸਾਹਿਬ ਇਸ ਤਰ੍ਹਾਂ ਹੀ ਆ, ਕੋਈ ਇੱਧਰੋਂ ਮਿਲ ਜਾਂਦੀ, ਕੋਈ ਉੱਧਰੋਂ ਮਿਲ ਜਾਂਦੀ, ਆਪਣੇ ਏਰੀਏ 'ਚੋਂ ਹੀ ਮਾਲ ਲੈਂਦੇ ਆਪਾਂ, ਬਹੁਤ ਚੰਗਾ ਚੰਗਾ ਮਾਲ ਲਈਦਾ।
ਠੀਕ ਆ, ਓਕੇ।
ਹਾਂਜੀ।
ਤੇ ਗੁਰਪ੍ਰੀਤ ਇਹ ਤੋਂ ਸ਼ੁਰੂ ਕਰੀਏ ਤਾਂ ਕਿਹੜਾ ਸੂਆ ਸੂਈ ਝੋਟੀ?
ਸੰਧੂ ਸਾਹਿਬ ਇਹ ਤੀਜਾ ਸੂਆ, ਦੂਜਾ ਸੂਆ ਸੂਈ ਜੇ।
ਠੀਕ ਆ,
ਹਾਂਜੀ। ਇਹਨੂੰ ਹੋਈ ਨੂੰ ਸੂਈ ਨੂੰ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਤਿੰਨ ਤੋਂ ਚਾਰ ਦਿਨਾਂ ਦੀ ਸੂਈ ਆ, ਮਗਰ ਕੱਟੀ ਆ।
ਹਾਂਜੀ, ਮਗਰ ਇਹਦੇ ਕੱਟੀ ਆ।
ਹੁਣ ਇਹਦੇ ਕੋਲੇ ਦੁੱਧ ਕੱਚਾ ਬੋਲਾ ਕੀ ਮੰਨੇ ਅਗਲਾ?
ਦੁੱਧ ਇਹਦੇ ਥੱਲੇ ਹੈਗਾ ਜੇ ਬਾਰਾਂ ਲੀਟਰ ਹੁਣ।
ਬਾਰਾਂ ਦੁੱਧ ਹੈਗਾ ਇਹਦੇ ਕੋਲੇ,
ਹਾਂਜੀ, ਬਾਰਾਂ ਲੀਟਰ ਦੁੱਧ ਤਿਆਰ ਜੇ ਥੱਲੇ, ਜਿਹੜਾ ਮਰਜ਼ੀ ਸੱਜਣਾ ਹੋਵੇ ਚੋ।
ਜਿਹੜਾ ਮਰਜ਼ੀ ਸੱਜਣਾ ਕੇ ਭਾਵੇਂ ਚਾਰ ਚਵਾਈਆਂ ਕਰ ਲੇ।
ਹਾਂਜੀ ਹਾਂਜੀ। ਐ ਚੋਏ ਬਹੁਤ ਠੰਡੀ ਸੀਲ ਜੇ, ਚਵਾਈ ਚੂਈ ਵੇਖੋ, ਨਾੜਾਂ ਨੂੜਾਂ ਬਹੁਤ ਚੰਗੀਆਂ ਜੇ ਚੱਡੇ ਦੇ।
ਓਕੇ, ਕਿਆ ਬਾਤ ਆ।
ਵੇਖੋ ਇਹਦਾ, ਇਧਰ ਵੇਖੋ ਕਿੱਥੋਂ ਲੇਵਾ ਸਟਾਰਟ ਵੇਖੋ ਇਹਦਾ।
ਹਾਂ ਵਾਕਿਆ ਯਾਰ ਗਾੜੀ ਬਹੁਤ ਚੰਗੀ ਹੋਊ।
ਬਹੁਤ ਬਹੁਤ ਚੰਗੀ ਸੰਧੂ ਸਾਹਿਬ,
ਕਿਆ ਬਾਤ ਆ, ਦੇਖੋ ਸੱਜਣੋ।
ਦੋਵੇਂ ਪਾਸੇ ਹੀ ਨਾੜਾਂ ਦੇ ਐ ਬਹਾਨੇ ਦੇ ਉੱਤੇ ਪੂਰੀਆਂ ਗੁੰਦੀਆਂ ਪਈਆਂ।
ਹਾਂ, ਤੇ ਬਾਕੀ ਧੁੰਨੀ ਤੋਂ ਲੇਵਾ ਸਟਾਰਟ ਆ।
ਹਾਂਜੀ ਹਾਂਜੀ। ਚਵਾਈ ਚੂਈ ਬਹੁਤ ਚੋਣ ਐ ਠੰਡੀ ਸੀਲ ਹੈ।
ਲਿਆ ਕੱਢ ਬਾਹਰ, ਇਹਦੀ ਕਰਾ ਤੋਰ ਚੈੱਕ ਭੈਣਾਂ ਭਰਾਵਾਂ। ਦੂਜਾ ਸੂਆ ਸੂਈ ਸੱਜਣੋ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਤੇ ਮਗਰ ਕੱਟੀ, ਬਾਰਾਂ ਤਿਆਰ ਮਿਲ ਜੂਗਾ।
ਦੂਜਾ ਸੂਆ ਸੂਈ, ਹਾਂਜੀ,
ਚੰਗੀ ਭਲੀ ਸੰਭੀ ਆ ਵੀ, ਮੰਨ ਲਓ ਨਿੱਗਰ ਝੋਟੀ ਆ, ਲੇਵੇ ਭਾਂਡੇ ਦਾ ਕੋਈ ਓੜਾ ਬੰਨਾ ਹੀ ਨਹੀਂ। ਦੇਖੋ ਕਰਮਾਂ ਵਾਲੀ ਐਨ ਨਾ ਜਿਵੇਂ ਕਹਿ ਦਈਏ ਵੀ ਭਲਵਾਨਾਂ ਵਰਗੀ ਆ।
ਬਹੁਤ ਠੰਡੀ ਸੀਲ ਆ, ਕੋਈ ਪਰਵਾਹ ਨਹੀਂ ਇਹਨੂੰ।
ਠੀਕ ਆ, ਦੇਖੋ ਸੱਜਣੋ, ਕਿਆ ਬਾਤਾਂ, ਐਨ ਜਿਵੇਂ ਕਹਿੰਦੇ ਨਾ ਕਲਹਿਰੀ ਮੋਰ ਤੁਰਦਾ ਤੇ ਮਸ਼ਕ ਮਸ਼ਕੀ ਪੈਰ ਚੱਕਦੀ ਹੈ ਕਰਮਾਂ ਵਾਲੀ। ਵੇਖੋ ਝੋਟੀ, ਲੇਵਾ ਤੁਹਾਨੂੰ ਇਹ ਸਾਈਡ ਵੀ ਗੁਰਪ੍ਰੀਤ ਦੀ ਗੱਲ ਸਹੀ ਹੈ ਵੀ ਨਾੜਾਂ ਬਹੁਤ ਜ਼ਿਆਦੇ ਆ। ਦੇਖੋ ਐਨ ਗੁੰਦੀ ਪਈ ਆ।
ਬਾਕੀ ਜਿੱਥੇ ਖਿਲਾਰਦੀ ਉੱਥੇ ਖਲੋਂਦੀ ਐ, ਕੋਈ ਗੱਲ ਹੀ ਨਹੀਂ, ਕੋਈ ਭੱਜਣ ਭੁੱਜਣ ਵਾਲੀ ਕੋਈ ਪਰਵਾਹ ਨਹੀਂ ਇਹਨੂੰ।
ਠੀਕ ਆ, ਚੌਦਾਂ ਲੀਟਰ ਦੁੱਧ ਤਾਂ ਦੇਈ ਜਾਊ ਫਿਰ ਆਰਾਮ ਨਾਲ, ਹਨਾ?
ਬਹੁਤ ਆਰਾਮ ਨਾਲ ਸੰਧੂ ਸਾਹਿਬ, ਬਹੁਤ ਹੀ ਆਰਾਮ ਨਾਲ ਹੀ ਚੌਦਾਂ ਕਿਲੋ ਦੇ।
ਚਲ ਆਪਾਂ ਸੋਲਾਂ ਸਤਾਰਾਂ ਤਾਂ ਨਹੀਂ ਕਹਿੰਦੇ,
ਨਹੀਂ ਨਹੀਂ ਸੋਲਾਂ ਸਤਾਰਾਂ ਨਹੀਂ ਕਹਿੰਦੇ, ਪਰ ਇਹਨਾਂ ਵੀ ਚੌਦਾਂ ਕਿਲੋ ਖੁੱਲਾ ਹੀ ਦੁੱਧ ਦੇ ਜੂਗੀ।
ਚੰਗੀ ਸੇਵਾ ਹੀ ਪੰਦਰਾਂ ਕਰ ਦੇਣਾ।
ਹਾਂ ਕਰ ਜੇ ਹਨਾ, ਫਿਰ
ਹਾਂ, ਬਾਕੀ ਸਟਾਰਟਿੰਗ ਬਹੁਤ ਚੰਗੀ ਆ, ਸਟਾਰਟਿੰਗ ਦੇ ਹਿਸਾਬ ਨਾਲ ਨਾ ਦੇ ਹੀ ਜਾਣਾ ਦੁੱਧ ਨੇ।
ਆਵਾਜ਼ ਬੜਾ ਮੋਟਾ।
ਦੇ ਜੂਗੀ ਬਾਈ। ਲੇਵਾ ਬਹੁਤ ਲੰਮਾ।
ਹਾਂਜੀ ਹਾਂਜੀ, ਬਹੁਤ ਬਹੁਤ।
ਕੀ ਰੇਟ ਕਰ ਦਿਆਂਗੇ ਕਿ ਦੱਸਾ?
ਰੇਟ ਸੰਧੂ ਸਾਹਿਬ ਭਾਵੇਂ ਇਹਦਾ ਕਰ ਲਈਏ ਸਵਾ ਇੱਕ ਤੀਹ, ਜੋ ਮਰਜ਼ੀ ਕਰ ਲਈਏ, ਜਿਹੜੀ ਆਪਾਂ ਦੇਣੀ ਹਾਂ ਨਾ ਇੱਕ ਲੱਖ ਬਾਈ ਹਜ਼ਾਰ ਦੀ ਦੇਵਾਂਗੇ।
ਇੱਕ ਲੱਖ ਤੇ ਬਾਈ ਹਜ਼ਾਰ,
ਬਾਈ ਹਜ਼ਾਰ ਦੀ, ਹਾਂਜੀ।
ਉਹਦੇ ਚੋਂ ਪਿਆਰ ਮੁਹੱਬਤ ਹੋਈ।
ਉਹਦੇ ਜੋ ਆਏ ਗਏ ਭੈਣ ਭਰਾ ਦਾ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਕੋਈ ਭੈਣ ਭਰਾ ਫੋਨ ਲਾਵੇ ਕੋਈ ਨਹੀਂ ਕਰਾਂਗੇ।
ਠੀਕ ਆ, ਧੰਨਵਾਦ। ਤੇ ਆਹ ਨਗੀਨਾ।
ਹਾਂਜੀ, ਇਹ ਸੰਧੂ ਸਾਹਿਬ ਚਾਰ ਦੰਦ ਜੇ, ਦੂਜਾ ਸੂਆ ਸੂਈ ਜੇ, ਇਹ ਪਰਸੋਂ ਝੋਟੀ ਸੂਈ ਆ, ਨਾੜੂ ਖਾ ਲਓ ਨਾਲ ਜੇ ਕੱਟੀ ਏ ਪਿੱਛੇ।
ਓਕੇ ਓਕੇ,
ਬਾਕੀ ਬਹੁਤ ਹੀ ਚਵਾਈ ਚੂਈ ਦੀ ਚੰਗੀ ਝੋਟੀ, ਵੱਡੀ ਕੱਦ ਕਾਠ ਦੀ ਜੇ।
ਸੂਆ ਪਹਿਲਾ, ਦੂਜਾ, ਮੂੰਹ ਚਾਰ ਦੰਦ, ਬੜਾ ਲੇਵਾ ਭਾਂਡਾ ਕਰਮਾਂ ਵਾਲੀ ਨੂੰ।
ਸੂਆ ਦੂਜਾ, ਦੂਜੇ ਸੂਏ, ਮੂੰਹੋਂ ਚਾਰ ਦੰਦ, ਬੜੀ ਬੜੀ ਜ਼ਿਆਦੀ ਕੱਟੀ ਚੰਗੀ ਹੈ ਜੀ।
ਹੁਣ ਇਹਦੇ ਕੋਲੇ ਬੋਲਾ ਬੁਲਾ,
ਬੋਲਾ ਐਸਾ ਸੰਧੂ ਸਾਹਿਬ ਹੋਊਗਾ ਤੇਰਾਂ ਲੀਟਰ, ਬਾਰਾਂ ਦੀ ਆਪਣੀ ਫੁੱਲ ਗਰੰਟੀ ਆ।
ਕਿਆ ਬਾਤ, ਲੈ ਕੱਢ ਬਾਹਰ ਇਹਨੂੰ।
ਹਾਂ, ਇਹ ਦੋ ਓਕੇ ਓਕੇ ਜੇਰ ਦੀ ਆਪਣੀ ਸਾਰੀਆਂ ਮਈਆਂ ਦੀ ਫੁੱਲ ਗਰੰਟੀ ਹੋਊਗੀ।
ਜੇਰ ਜੂਰ ਓਕੇ ਪੈ ਗਈ, ਧੰਨਵਾਦ।
ਇਹ ਚਾਰ ਦੰਦ ਜੇ।
ਬਾਕੀ ਜੇ ਕਹਿ ਦਈਏ ਵੀ ਮੁੰਦਰੀ ਵਰਗੀ ਝੋਟੀ ਆ ਹਨਾ।
ਹਾਂਜੀ, ਬਹੁਤ ਹੀ ਜ਼ਿਆਦਾ ਚੰਗੀ ਸੰਧੂ ਸਾਹਿਬ।
ਦੇਖੋ ਸੱਜਣੋ, ਕਿਆ ਬਾਤ ਆ ਯਾਰ, ਕੀ ਸਿਫਤ ਕਰਾਂਗੇ ਆਪਾਂ ਇਹਦੀ। ਇਹਨੂੰ ਕੁਦਰਤ ਨੇ ਹੀਰਾ ਬਣਾਇਆ।
ਚਵਾਲ ਚਵਾ ਇਹੋ ਜਿਹਾ ਲੱਗਾ ਨਾ, ਗੱਲਾਂ ਹੀ ਪਰ।
ਉਧਰ ਦੀ ਕਮਾਈ। ਚੱਲ ਪੁੱਤ ਚੱਲ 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 ਮੇਰਾ ਸ਼ੇਰ।
ਆ ਜਾ
ਹਾਂਜੀ ਹਾਂਜੀ, ਆਉਂਦੀ ਆਵਾਜ਼।
ਦੇਖੋ ਸੱਜਣੋ,
ਕਿੱਦਣ ਦੀਆਂ ਵੇਖੀਆਂ ਹੁਣ?
ਕਿਆ ਬਾਤ,
ਕਿੱਦਣ ਦੀਆਂ ਵੇਖੀਆਂ ਤਾਂ ਦੱਸੋ।
ਦੇਖੋ ਝੋਟੀ ਐਨ ਸਿੱਧੀ ਪਈ ਆ ਜਮਾਂ ਕਰਮਾਂ ਵਾਲੀ ਯਾਰ।
ਸੰਧੂ ਸਾਹਿਬ, ਇਹ ਤੇ ਵੇਖੋ ਸੂਈ ਆ ਹਲੇ ਪਰਸੋਂ, ਤੇ ਕੋਈ ਸੂ ਸਵਾ ਨਹੀਂ ਝੋਟੀ ਲੱਗਦਾ,
ਮੈਂ ਨਾ ਸਾਂਭੀ ਬਹੁਤ ਆ
ਇੰਨੀ ਕੀ ਜ਼ਿਆਦੀ ਚਾਰੂ ਆ, ਲੱਗਦੀ ਨਹੀਂ ਵੀ ਜਿਵੇਂ ਤਾਜੀ ਸੂਈ ਹੁੰਦੀ ਆ।
ਵਾਕਿਆ ਯਾਰ।
ਵੇਖੋ ਆ ਸਿੰਗੀ ਵੇਖੋ ਪੂਰੀ, ਕੋਈ ਸਿੰਗ ਬਣਿਆ ਨਹੀਂ, ਕੋਈ ਓਰੀਜਨਲ ਸਿੰਗ ਆ ਇਹਦੇ।
ਇਹਦਾ ਵੀ ਲੇਵਾ ਬਹੁਤ ਗਾਂਹ ਨੂੰ ਗੁਰਪ੍ਰੀਤ,
ਬਹੁਤ ਬਹੁਤ ਵੇਖੋ ਕਿੱਥੇ ਲੇਵਾ ਸਟਾਰਟ ਕਿੱਥੋਂ ਲੱਗਾ, ਚਵਾ ਲੱਗਾ, ਗੱਲਾਂ ਹੀ ਪਰਾਂ।
ਵਾਕਿਆ ਹੀ ਜੱਟਾ, ਕੋਈ ਸ਼ੱਕ ਨਹੀਂ, ਬਹੁਤ ਸ਼ਾਨਦਾਰ। ਮਗਰ ਇਹਦੇ ਵੀ ਕੱਟੀ।
ਮਗਰ ਇਹਦੇ ਵੀ ਕੱਟੀ ਆ।
ਲੈ ਚੱਲ ਇਹਨੂੰ ਕਰਮ ਵਾਲੀ ਰਾਣੀ ਨੂੰ ਕਿੱਲੇ ਤੇ।
ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦੇ ਆਪਾਂ ਕਿੰਨਾ ਦੁੱਧ ਦੇਵੇ, ਹਨਾ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਤੇ ਵੇਖੋ,
ਇਹਦਾ ਜੇਬ ਜਾਂ ਸਾਈ ਹੋਇਆ ਓਨਾ ਹੀ ਦੁੱਧ ਚੋਲੇ।
ਹਾਂ ਉਹਨਾਂ ਹੀ ਜਾਊਗਾ। ਵਿਖਾਓ ਲੇਵਾ ਲੂਆ ਝੋਟੀ ਨੂੰ ਕਿਸ ਤਰ੍ਹਾਂ ਦਾ ਲੱਗਾ।
ਮੈਂ ਨਾ ਯਾਰ ਵੀਰੇ ਹੁਣ ਕੀ ਰੱਖੀਏ ਤੇ ਕੀ ਵਿਖਾਈਏ।
ਬਾਕੀ ਇੰਨਾ ਸੀਲ ਸਾਨੂੰ ਡੰਗਰ ਐ ਲੱਭਦਾ ਨਹੀਂ ਸੰਧੂ ਸਾਹਿਬ, ਜੇ ਲੱਭਣ ਚੱਲ ਜੀਏ।
ਹਾਂ, ਤੇ ਤੜਕੇ ਕਿੰਨੇ ਵਜੇ ਚਵਾਈ ਆ ਗੁਰਪ੍ਰੀਤ?
ਤੜਕੇ ਸੰਧੂ ਸਾਹਿਬ ਆਪਣੀ ਪੰਜ ਸਾਢੇ ਪੰਜ ਵਜੇ ਦੀ ਚਵਾਈ ਆ।
ਠੀਕ ਆ,
ਹਾਂਜੀ, ਪੰਜ ਵਜੇ ਸਟਾਰਟ ਹੋ ਜਾ, ਕਿਉਂਕਿ ਤਿੰਨ ਚਾਰ ਡੰਗਰ ਚੋਣ ਵਾਲੇ ਆ, ਇੰਨਾ ਅੱਧਾ ਕੁ ਘੰਟਾ ਤੁਹਾਨੂੰ ਪਤਾ ਆਮ ਹੀ ਲੱਗ ਜਾਂਦਾ।
ਲੱਗ ਜਾਂਦਾ ਵੀਰ, ਲੱਗ।
ਤੇ ਬਾਕੀ ਨਾ ਚਵਾਈ ਇਹੋ ਜੀ ਇਹਨੂੰ ਲੱਗੀ ਆ ਵੀ ਮੁੱਠ ਨਹੀਂ ਘੇੜਨ ਦਿੰਦੀ।
ਠੀਕ ਹੈ। ਨਹੀਂ, ਪਾਵਰ ਵਾਲਾ ਸਰੀਰ ਵੀ ਪਾਵਰ ਵਾਲਾ ਤੇ ਲੇਵਾ ਵੀ।
ਵੇਖੋ ਵੇਖੋ ਆਹ ਲੇਵਾ ਵੇਖੋ ਕਿੱਥੋਂ ਕੀਤਾ ਸਟਾਰਟ ਇਹਨੇ, ਵਿਖਾਓ ਇਥੋਂ।
ਹਾਂ ਵਾਕਿਆ
ਬਾਕੀ ਠੰਡੀ ਸੀਲ, ਕੋਈ ਗੱਲ ਹੀ ਨਹੀਂ ਇਹਨੂੰ।
ਠੀਕ ਆ।
ਹਾਂਜੀ
ਤੇ ਕੀ ਕਰੀਏ, ਇਹ ਮੁੱਲ ਦਾ ਇਹਦਾ ਕੋਈ ਨਹੀਂ, ਪੁੱਛਣ ਨੂੰ ਵੀ ਨਹੀਂ ਜੀ ਕਰਦਾ।
ਸੰਧੂ ਸਾਹਿਬ, ਇਹੋ ਜਿਹੇ ਨਗੀਨਿਆਂ ਹੀਰਿਆਂ ਦਾ ਮੁੱਲ ਤਾਂ ਕੋਈ ਹੈ ਹੀ ਨਹੀਂਗਾ। ਹਾਂਜੀ, ਭਾਵੇਂ ਤੁਹਾਨੂੰ ਵੀ ਪਤਾ ਜਿਹੜੀ ਚੰਗੀ ਚੀਜ਼ ਆ ਉਹ ਪੈਸਿਆਂ ਨਾਲ ਹੀ ਆਉਣੀ ਆ। ਇਹੋ ਜਿਹੀ ਚੀਜ਼ ਦਾ ਮੁੱਲ ਕਰਨ ਜੀ ਨਹੀਂ, ਪਰ ਕੋਈ ਵੀ ਚੀਜ਼ ਆਪਾਂ ਵਿੱਚ ਨਹੀਂ ਮੁੱਲ ਕਰਨਾ ਪੈਂਦਾ।
ਹਾਂ, ਨੀਂਹ ਤਾਂ ਰੱਖਣੀ ਪੈਂਦੀ ਆ
ਹਾਂਜੀ ਹਾਂਜੀ, ਇੱਕ ਵਾਰੀ ਤੇ ਰੱਖਣੀ ਪੈਂਦੀ, ਮੁੜ ਕੇ ਜਿਸ ਤਰ੍ਹਾਂ ਜਚੀ ਅਗਲੇ ਨੂੰ, ਬਾਕੀ ਆਪੇ ਸਭ ਕੁਝ ਹੋ ਜਾਂਦਾ।
ਭੈਣਾਂ ਭਰਾ।
ਹਾਂਜੀ, ਮੁੱਲ ਸੰਧੂ ਸਾਹਿਬ ਭਾਵੇਂ ਦੋ ਸਵਾ ਦੋ ਲੱਖ ਜੋ ਮਰਜ਼ੀ ਕਰੀ ਜਾਈਏ, ਜਿਹੜੀ ਹਾਂ ਨਾ ਆਪਾਂ ਇੱਕ ਲੱਖ ਤੇ ਸੱਤਰ ਹਜ਼ਾਰ ਦੀ ਝੋਟੀ ਦੇਣੀ ਆ।
ਠੀਕ ਕਰਦੇ ਪਿੱਛੋਂ ਆ। ਇੱਕ ਲੱਖ ਤੇ ਸੱਤਰ ਹਜ਼ਾਰ ਦੀ ਝੋਟੀ, ਪਰ ਝੋਟੀ ਝੋਟੀ ਆ ਸੱਜਣੋ। ਮੈਂ ਨਾ ਵੀ ਜਿਵੇਂ ਕਹਿੰਦੇ ਆ ਨਾ, ਵੇਖ ਕੇ ਭੁੱਖ
ਹਾਂ, ਇਹ ਚੌਕੀ ਝੋਟੀ ਸਾਰੀ
ਬਾਕੀ ਸੰਧੂ ਸਾਹਿਬ ਇਹ ਵੇਖੋ, ਦੋਂਦੀਆਂ ਚੌਕੀਆਂ ਪਹਿਲਣਾ ਸੁੰਦੀਆਂ ਆਮ, ਇਹ ਦੂਜੇ ਸੂਏ ਚਾਰ ਦੰਦ ਸੂਪੀ ਆ, ਜਿੰਨੇ ਜਿੰਨੇ ਇਹਨੇ ਜਵਾਨ ਹੋਣਾ ਛੇ ਦੰਦ ਨੇ ਤੀਜੇ ਸੂਏ ਸੂਪਣਾ ਫੇਰ।
ਲੈਂਦੀ ਆ। ਇਹ ਦੂਜਾ ਵਾਕਿਆ ਯਾਰ ਬਹੁਤ ਚੰਗੀ ਝੋਟੀ ਆ, ਮਗਰ ਬੱਚਾ ਕੱਟੀ ਆ ਗਈ।
ਮਗਰ ਕੱਟੀ ਇਹਦੇ,
ਆ ਕੱਟੀ ਮਗਰ ਤੁਹਾਡੇ
ਵਾਕਿਆ ਯਾਰ।
ਦੋ ਦਿਨਾਂ ਦੀ ਸੂਈ ਹਲੇ।
ਆ ਦਿਖਾ ਦਿਓ ਕੱਟੀ ਨਾਲ।
ਹਾਂ ਵਿਖਾਤੀ ਆ ਮਹਾਰਾਜ। ਤੇ ਗੁਰਪ੍ਰੀਤ ਆ ਝੋਟੀ ਫਿਰ।
ਸੰਧੂ ਸਾਹਿਬ ਇਹ ਦੂਜਾ ਸੂਆ ਝੋਟੀ ਏ, ਇਹ ਕੱਲ ਸ਼ਾਮ ਦੀ ਸੂਈ ਆ।
ਹੂੰ
ਆ ਬੱਚਾ ਚੈੱਕ ਕਰਾਓ, ਨਾੜੂ ਦੇਖੋ ਇਹਦਾ, ਕਰਾ ਦਿਓ ਮਾੜਾ ਚੈੱਕ।
ਓਕੇ। ਹਾਂ ਬਿਲਕੁਲ ਹੀ ਤਾਜੀ।
ਹਾਂਜੀ, ਫੁੱਲ ਵੱਡੇ ਕੱਦ ਕਾਠ ਦੀ, ਬੇਲ ਲੰਬਾਈ ਵੇਖੋ, ਚੈੱਕ ਕਰਾਓ।
ਹਾਂ
ਆ ਵੇਖੋ ਇਹਦੇ ਵੀ ਨਾੜਾ ਨੂੜਾ ਚੈੱਕ ਕਰਾਓ ਕਿਸ ਤਰ੍ਹਾਂ।
ਇਹਨੂੰ ਬਾਹਰ ਲਿਆ ਕੱਢ ਕੇ ਜਾਂ ਉਧਰ ਨੂੰ ਲੈ ਚੱਲ। ਸੂਆ ਦੂਜਾ, ਕੱਲ ਦੀ ਸੂਈ।
ਦੂਜਾ ਸੂਆ ਸੂਈ ਏ, ਕੱਲ ਸੂਈ, ਕੱਲ ਸ਼ਾਮੀ ਸੂਈ ਏ। ਆ ਜਾ ਪੁੱਤ ਆ ਜਾ।
ਕਿਆ ਬਾਤਾਂ ਹੀ ਆ ਸੱਜਣੋ। ਵੇਲ, ਕੱਦ, ਪੈਠ ਪੁੜਾ, ਲੇਵਾ ਭਾਂਡਾ
ਲੇਵਾ ਤੇ ਹੁਣ ਸੰਧੂ ਸਾਹਿਬ ਹਲੇ ਦੋ ਚੌਂ ਦਿਨਾਂ ਲੱਗਣੇ ਆ, ਮੁੜ ਕੇ ਲੇਵਾ ਦੱਸੂਗੀ ਆਪਦਾ ਆ ਤਾਂ।
ਜਦੋਂ ਦੁੱਧ ਤੇ ਆ ਗਈ।
ਵੀਹ ਕਿਲੋ ਦੁੱਧ ਵਾਲੀ ਆ।
ਇਹ ਅਠਾਰਾਂ ਕਿਲੋ ਇਹਨੇ ਪਿਛਲੇ ਸੂਏ ਦੁੱਧ ਦਿੱਤਾ ਆ, ਵੀਹ ਕਿਲੋ ਦੀ ਆਪਣੀ ਫੁੱਲ ਗਰੰਟੀ ਆ।
ਓਕੇ, ਵੀ ਜਿਹੜਾ ਸੱਜਣ ਖਰੀਦੇ ਤੇ ਬਾਕੀ ਅਗਲਿਆਂ ਨੇ ਆਪ ਹੀ ਵੇਖ ਲੈਣੀ, ਆਪਣੇ ਨਾਲ ਸਾਰੇ ਹੀ ਸਿਆਣੇ ਆ।
ਹਾਂਜੀ ਹਾਂਜੀ ਹਾਂਜੀ,
ਨਹੀਂ ਕੋਈ ਸ਼ੱਕ ਨਹੀਂ ਗਾ।
ਇੱਧਰ ਦੇਖੋ, ਉਰਾਂ ਲਿਆਓ ਮਾੜਾ ਫੋਨ, ਵੇਖੋ ਕਰਾਓ ਨਾੜਾ ਨੂੜਾ ਚੈੱਕ, ਇੱਧਰ ਦੇਖੋ ਕਿਸ ਤਰ੍ਹਾਂ ਲੱਗੀਆਂ ਨੇ।
ਹਾਂਜੀ ਹਾਂ, ਕਿਆ ਬਾਤ ਆ ਯਾਰ।
ਬਾਕੀ ਕੱਦ ਕਾਠ ਹੀ ਚੈੱਕ ਕਰਾ ਦਿਓ।
ਮੈਂ ਕਹਿੰਦਾ ਵੀ ਯਾਰ ਕੋਈ ਮੁੱਲ ਕਰਨ ਵਾਲੀ ਚੀਜ਼ ਹੀ ਨਹੀਂ ਹੈ ਨਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਡੰਗਰ ਆਪਾਂ ਲੈਣਾ ਜਿੰਨਾ ਚਿਰ ਵੀ ਚੰਗਾ ਹੀ ਲੈਣਾ, ਜੇ ਮਾੜਾ ਲਿਆ ਕੇ ਵੇਚਣਾ ਉਹਦੇ ਨੂੰ ਵਪਾਰ ਨਾ ਕਰਨਾ ਚੰਗੀ ਗੱਲ ਆ।
ਕਿਆ ਸਹੀ ਗੱਲ ਆ ਯਾਰ।
ਹਾਂਜੀ
ਨਹੀਂ, ਬਹੁਤ ਹੀਰਾ ਝੋਟੀਆਂ ਲਿਆਉਣੇ ਤੁਸੀਂ, ਧੰਨਵਾਦ ਆ ਤੁਹਾਡਾ।
ਹਾਂਜੀ ਹਾਂਜੀ, ਆਪਾਂ ਪਸ਼ੂ ਲਈਦਾ ਚੰਗਾ ਹੀ, ਜਿਹੜਾ ਆਪਣੇ ਮਨ ਨੂੰ ਚੰਗਾ ਲੱਗਦਾ ਉਹ ਭੈਣ ਭਰਾ ਨੂੰ ਲੱਗੂਗਾ। ਅਗਲਾ ਵੀ ਅਗਲਾ ਵੀ ਜੇ ਆਪਣੇ ਨੂੰ ਕਈ ਵੱਧ ਤੋਂ ਵੱਧ ਸ਼ੌਕੀਨ ਹੈਗੇ ਆ, ਆਪਣੇ ਨਾਲੋਂ ਵੀ ਜ਼ਿਆਦਾ ਸ਼ੌਕੀਨ ਹੈਗੇ।
ਲੱਗੂਗਾ ਬੜੇ ਜ਼ਿਆਦੇ।
ਆਪਾਂ ਆਖੀ ਜਾਈਏ ਆਪਾਂ ਬਹੁਤ ਸ਼ੌਕੀਨ ਡੰਗਰ।
ਬਾਕੀ ਤੇਰੀ ਗੱਲ ਉਹ ਵਧੀਆ ਲੱਗੀ ਕਿ ਆਪਾਂ ਇਹ ਸੋਚ ਕੇ ਲੈਨੇ ਵੀ ਆਪਾਂ ਘਰੇ ਰੱਖਣੀ ਆ, ਹਨਾ?
ਹਾਂਜੀ, ਬਾਕੀ ਠੰਡੀ ਸੀਲ ਵੀ ਇਹਨੂੰ ਜਿਹਨੂੰ ਮਰਜ਼ੀ ਲਈ ਫਿਰੋ, ਕੋਈ ਪਰਵਾਹ ਨਹੀਂ ਇਹਨੂੰ।
ਵਾਕਈ ਕੋਈ ਸ਼ੱਕ ਨਹੀਂ ਯਾਰ। ਇਹ ਕਹਿ ਦਈਏ ਅੱਜ ਵੀ ਹਰਿਆਣੇ ਜਾਣ ਦੀ ਨਹੀਂ ਲੋੜ, ਗੁਰਪ੍ਰੀਤ ਕੋਲੇ ਆ ਜਾਓ।
ਹਰਿਆਣੇ ਦੀ ਜਾਣ ਦੀ ਲੋੜ। ਹਾਂਜੀ
ਦੇਖੋ ਸੱਜਣੋ, ਐਡੀਆਂ ਐਡੀਆਂ ਝੋਟੀਆਂ ਜਦੋਂ ਤਿਆਰ ਕਰੀਏ ਨਾ, ਪਤਾ ਫੇਰ ਲੱਗਦਾ। ਅਗਲੇ ਕਈ ਕਮੈਂਟ ਕਮੁੰਟ ਜੇ ਕਰ ਦਿੰਦੇ ਆ ਕਈ ਸੱਜਣ ਵੀ ਐ ਤੇ ਜਾਂ
ਹਾਂਜੀ ਹਾਂਜੀ ਸੰਧੂ ਸਾਹਿਬ, ਕਮੈਂਟ ਕਮੈਂਟ ਤੇ ਉਹਨੇ ਕਰਨੇ ਜਿੰਨੇ ਘਰੇ ਬੱਕਰੀ ਵੀ ਨਹੀਂ ਰੱਖੀ, ਦੂਜੇ ਨੇ ਥੋੜਾ ਕਰਨਾ ਹੈ।
ਹਾਂ
ਤੇ ਬਾਕੀ ਜਿੰਨੇ ਕਮੈਂਟ ਕਰਨਾ ਆਪਣਾ ਨੰਬਰ ਚੱਲਣ ਦਿਆ, ਜੇ ਕੋਈ ਗੱਲਬਾਤ ਆਪਣੇ ਨਾਲ ਸਿੱਧੀ ਕਰ ਲੇ, ਉਹ ਤੇ ਗੱਲ ਹੈ ਨਾ।
ਕਰ ਲੇ।
ਆਪਣਾ ਕਿਹੜਾ ਨੰਬਰ ਨਹੀਂ ਹੈਗਾ ਤੇ ਜੇ ਆਪਣਾ ਪਿੰਡ ਨਹੀਂ ਹੈਗਾ।
ਨਹੀਂ ਗੁਰਪ੍ਰੀਤ, ਆਪਾਂ ਵੀ ਪਸ਼ੂ ਰੱਖਦੇ ਆ, ਬਾਪੂ ਹੋਰੀ ਸਟਾਰਟਿੰਗ ਤੋਂ ਰੱਖਦੇ ਆ, ਐਡੀਆਂ ਐਡੀਆਂ ਕਰਨੀਆਂ ਬਹੁਤ ਔਖੀਆਂ, ਘਰ ਖਾਂਦੀਆਂ ਫੇਰ ਜਾ ਕੇ ਕਿਤੇ ਏਡੇ ਏਡੇ ਜਾਨਵਰ ਤਿਆਰ ਹੁੰਦੇ ਆ, ਹਨਾ?
ਹਾਂਜੀ ਹਾਂਜੀ, ਬਹੁਤ ਔਖੀਆਂ, ਬਹੁਤ ਔਖੀਆਂ ਜੀ। ਹਾਂਜੀ ਹਾਂਜੀ, ਬਸ ਬਸ ਸੰਧੂ ਸਾਹਿਬ, ਆਪਾਂ ਨੇ ਤੁਹਾਨੂੰ ਪਤਾ ਵੇਖੋ ਆਪਾਂ ਤਾਂ ਰਕਮ ਲਾ ਕੇ ਲਿਆਂਦੀਆਂ ਚੀਜ਼ਾਂ, ਜਿੰਨੇ ਅਗਲੇ ਨੇ ਜੋ ਦੋ ਢਾਈ ਤਿੰਨ ਸਾਲ ਪੱਠੇ ਪਾਏ ਆ ਉਹਨੂੰ ਪਤਾ ਕਿਸ ਤਰ੍ਹਾਂ ਤਿਆਰ ਹੁੰਦੀ ਆ।
ਬਸ ਬਾਈ ਯਾਰ, ਬੰਨਣੀਆਂ ਛੱਡਣੀਆਂ ਏਡੇ ਏਡੇ ਜਾਨਵਰ ਕਿਤੇ ਸੌਖੇ ਆ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹਦਾ ਰੇਟ ਆਪਾਂ ਕਰਨਾ ਫੋਨ ਤੇ।
ਤੇ ਰੇਟ ਸ਼ਾਇਦ ਆ ਓਕੇ ਆ,
ਹਾਂਜੀ, ਇਹ ਜੇ ਝੋਟੀ ਆਪਣੀ ਨਹੀਂ ਸੇਲ ਹੁੰਦੀ, ਆਪਾਂ ਵੀਹ ਕਿਲੋ ਦੁੱਧ ਕੰਡੇ ਰਖਾ ਕੇ ਦਵਾਂਗੇ ਅਗਲੇ ਨੂੰ।
ਠੀਕ ਆ।
ਹਾਂ, ਆਪਾਂ ਇਹ ਆ ਵੀ ਇਹਦਾ ਰੇਟ ਇਸ ਕਰਕੇ ਨਹੀਂ ਕਰਨਾ, ਆਪਾਂ ਇਹਦਾ ਦੁੱਧ ਤਿਆਰ ਕਰਕੇ ਤਿਆਰ ਕਰਕੇ ਹਾਂ, ਇਹ ਸਿਰਫ ਅੱਜ ਵਿਖਾਈ ਆ।
ਆ ਜਿੱਦਣ ਫਿਰ ਵੀਹ ਕਿਲੋ ਦੁੱਧ ਤਿਆਰ ਕੀਤਾ, ਉਦੋਂ ਰੇਟ ਇਹਦਾ ਹੋਰ
ਜੇ ਆਪਣੇ ਨਹੀਂ ਕੋਈ ਭੈਣ ਭਰਾ ਜੇ ਕਿਸੇ ਨੂੰ ਪਸੰਦ ਆਊਗੀ ਤੇ ਕੋਈ ਚੱਕਰ ਨਹੀਂ, ਇਸ ਤਰ੍ਹਾਂ ਆਦੀ ਸਮਝ ਲਾ ਲੇ, ਜੇ ਕੋਈ ਨਹੀਂ ਆਉਂਦੀ ਆਪਾਂ ਤਿਆਰ ਕਰਕੇ ਵੀਡੀਓ ਪਾਵਾਂਗੇ।
ਓਕੇ। ਤੇ ਬਾਕੀ ਜੇ ਇਹਨੇ ਨਾ ਦੁੱਧ ਦਿੱਤਾ ਤੇ ਫਿਰ ਦੇਊ ਵੀ ਕਿਹੜੀ, ਹਨਾ?
ਹਾਂਜੀ ਹਾਂਜੀ, ਉਹ ਸੰਧੂ ਸਾਹਿਬ ਅਗਲੇ ਭੈਣ ਭਰਾ ਆਪਣੇ ਨੂੰ ਵੱਧ ਸਿਆਣੇ, ਉਹਨਾਂ ਆਪੇ ਹਿਸਾਬ ਲਾ ਲੈਣਾ ਵੀ ਕੀ ਚੀਜ਼ ਆ ਦੁੱਧ ਦੇਣ ਵਾਲੀ ਕਿ ਨਹੀਂ।
ਵੇਖੋ ਕਿਆ ਬਾਤ ਆ, ਦੋਨੇ ਝੋਟੀਆਂ ਦਾ ਤਾਂ ਕੋਈ ਊੜਾ ਬੰਨਾ ਨਹੀਂ, ਹਨਾ?
ਹਾਂਜੀ
ਠੀਕ ਆ, ਠੀਕ ਆ, ਠੀਕ ਆ। ਦੇਖੋ ਇਹ ਇੱਕ ਸੱਤਰ ਦੀ ਕਹਿਤੀ, ਹਨਾ?
ਹਾਂਜੀ,
ਵਾਕਿਆ ਹੀ। ਲੈ ਵੀ ਸੱਜਣੋ, ਇਹ ਗੁਰਪ੍ਰੀਤ ਕੋਲੇ ਝਾਮ ਕੇ ਖੁਰਦ ਨਗਰ ਦੇ ਵਿੱਚ ਐਨੀਮਲ ਵਿਕਰੀ ਵਾਲੇ ਸੀਗੇ ਤੇ ਇਹਨਾਂ ਦਾ ਸਾਰੀਆਂ ਦਾ ਲੇਖਾ ਜੋਖਾ ਤਿੰਨਾਂ ਜਾਨਵਰਾਂ ਦਾ ਤੁਹਾਨੂੰ ਲੈਤਾ। ਜਿਹੜੀ ਪਸੰਦ ਆਉਂਦੀ ਆ ਉਹ ਸਾਰਿਆਂ ਦੀ ਰਿਕੁਐਸਟ ਬੇਨਤੀ ਹੈ ਵੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਬਹੁਤੀਆਂ ਸ਼ਾਨਦਾਰ ਝੋਟੀਆਂ, ਜੇ ਕੋਈ ਜਾਣਾ ਚਾਹੁੰਦਾ ਸੀ ਨਾ ਹਰਿਆਣੇ ਨੂੰ, ਮੈਂ ਪਹਿਲਾਂ ਵੀ ਇਹ ਗੱਲ ਐਡ ਕਰਤੀ ਆ, ਤੇ ਫਿਰ ਇੱਥੇ ਆ ਜਿਓ ਝਾਮ ਕੇ। ਆਹ ਦੋਵੇਂ ਝੋਟੀਆਂ ਦਾ ਨਾ ਜਿਵੇਂ ਆ ਕੇ ਕੋਲੇ ਵੇਖੋਗੇ, ਕਈ ਵਾਰੀ ਸੱਜਣੋ ਕਈ ਪਸ਼ੂ ਵੀਡੀਓ ਦੇ ਵਿੱਚ ਘੱਟ ਜੱਚਦੇ ਆ ਜਾਂ ਕਈ ਵੱਧ ਵੀ ਜੱਚ ਜਾਂਦੇ ਆ, ਤੇ ਪਰ ਇਹ ਕੋਲੇ ਆ ਕੇ ਵੇਖਿਓ, ਫਿਰ ਤੁਹਾਡੀ ਰੂਹ ਨੂੰ ਸਕੂਨ ਹੋਊਗਾ ਵੀ ਵਾਕਈ ਚੀਜ਼ਾਂ ਖੜੀਆਂ।
ਆਪਣੇ ਘਰ ਆਏ ਕੋਈ ਵੇਖੂਗਾ, ਇਹ ਨਹੀਂ ਆਖੂਗਾ ਵੀ ਜੋ ਵੀਡੀਓ ਨਾਲੋਂ ਵੱਧ ਨਿਕਲੂਗੀ ਇਹ ਵੀਡੀਓ ਘੱਟ ਨਾ ਨਿਕਲੂਗੀ।
ਹਾਂ,
ਆਪਣੇ ਘਰ ਆ ਕੇ ਜਦੋਂ ਕੋਈ ਵੇਖੂਗਾ ਤਸੱਲੀ ਕਰਕੇ ਵੀਰ ਭਰਾ ਦਾ ਖੜੇ।
ਇਹ ਇਹ ਨਾ ਕਈ ਕੈਮਰੇ ਨੂੰ ਵੀ ਕੁਦਰਤ ਲਈ ਬਖਸ਼ਿਆ, ਕਈ ਪਸ਼ੂ ਮਾੜੇ ਹੁੰਦੇ ਬਾਹਲੇ ਚੰਗੇ ਵਿਖਾ ਜਾਂਦਾ, ਤੇ ਕਈ ਵਾਰੀ ਪਸ਼ੂ ਚੰਗਾ ਹੁੰਦਾ ਤੇ ਮਾੜਾ ਵੀ ਵਿਖਾ ਜਾਂਦਾ।
ਹਾਂਜੀ ਹਾਂਜੀ, ਇਹ ਉਹ ਹੀ ਗੱਲ ਹੈ ਜੀ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।